ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਨੇ ਪਹਿਲਾਂ ਹੀ ਕਹਿ ਦਿੱਤਾ ਕਿ ਸਮਾਂ ਬਹੁਤ ਹੋ ਗਿਆ, ਇਸ ਲਈ ਬਹੁਤ ਲੰਮਾ ਚੌੜਾ ਬੋਲਣ ਦਾ ਟਾਈਮ ਨਹੀਂ ਹੈਗਾ, ਇਸ ਕਰਕੇ ਮੈਂ ਵੀ ਜਲਦੀ ਜਲਦੀ ਸਮਾਪਤ ਕਰ ਦੇਣੀ ਆ। ਤੇ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ ਤਾਂ ਸਾਰੀਆਂ ਸੰਗਤਾਂ ਨੂੰ ਹੀ ਪਤਾ ਆ, ਤੇ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ ਤੋਂ ਹੀ ਆਪਾਂ ਗੱਲ ਸ਼ੁਰੂ ਕਰਦੇ ਹਾਂ ਕਿ ਉਪਦੇਸ਼ ਉਹਨਾਂ ਦੇ ਕਿਰਤ ਕਰੋ, ਵੰਡ ਛਕੋ, ਨਾਮ ਜਪੋ। ਪਹਿਲਾਂ ਤਾਂ ਆਪਾਂ ਇਹ ਸੋਚੀਏ ਕਿ ਆਪਾਂ ਨਾਮ ਸਾਰੇ ਜਪਦੇ ਹਾਂ ਕਿ ਪੜ੍ਹਦੇ ਹਾਂ। ਮੇਰੇ ਖਿਆਲ 'ਚ ਆਪਾਂ ਸਾਰੇ ਪੜ੍ਹਦੇ ਹਾਂ, ਜਪਣਾ ਤਾਂ ਬਹੁਤ ਔਖਾ ਹੈ। ਜਪਣਾ, ਉਹਨੂੰ ਹਿਰਦੇ ਵਿੱਚ ਉਤਾਰਨਾ ਤੇ ਆਪਣੇ ਜੀਵਨ ਵਿੱਚ ਅਪਲਾਈ ਕਰਨਾ ਹੈ। ਤੇ ਵੰਡ ਛਕੋ, ਉਹਨਾਂ ਨੇ ਵੰਡ ਕੇ ਛਕਾਇਆ। ਦੇਖੋ, ਉਹਨਾਂ ਨੇ ਭੁੱਖੇ ਸਾਧੂਆਂ ਨੂੰ ਜ਼ਿਆਦਾ ਤਰਜੀਹ ਦਿੱਤੀ ਕਿ ਘਰੇ ਤਾਂ ਹਲੇ ਚੱਲਦਾ ਹੀ ਪਿਆ ਹੈ, ਤੇ ਪ੍ਰਾਇਓਰਟੀ ਕਿਹਨਾਂ ਨੂੰ ਦੇਣੀ ਆ? ਭੁੱਖੇ ਸਾਧੂਆਂ ਨੂੰ। ਭੁੱਖੇ ਸਾਧੂਆਂ ਨੂੰ ਖਵਾਉਣਾ, ਇਸ ਕਰਕੇ ਗਰੀਬਾਂ ਤੇ ਮਜਲੂਮਾਂ ਦੀ ਜਿਹੜੀ ਆ ਉਹ ਮਦਦ ਕਰਨੀ ਉਹਨਾਂ ਨੇ ਸਿਖਾਈ ਆ। ਹੱਲ ਚਲਾ ਕੇ ਦਿਖਾਇਆ ਕਿ ਦਸਾਂ ਨੌਹਾਂ ਦੀ ਕਮਾਈ ਕਰਕੇ ਕਿਰਤ ਕਰਕੇ ਖਾਣੀ ਆ। ਕਿਰਤ ਕਰਦਿਆਂ ਉਹਨਾਂ ਨੇ ਸਰਮਾਏਦਾਰ ਜਿੱਦਾਂ ਲੋਕ ਆ, ਉਹ ਆਪਾਂ ਚੜਾਵੇ ਚੜਾ ਕੇ ਕਹਿ ਦਿੰਦੇ ਆ ਕਿ ਸ਼ਾਇਦ ਆਪਣੀ ਕੋਈ ਇਸ ਤਰ੍ਹਾਂ ਗਤੀ ਹੋ ਜਾਏਗੀ, ਪਰ ਇਸ ਤਰ੍ਹਾਂ ਨਹੀਂ ਆ। ਆਪਾਂ ਨੂੰ ਨਾਮ ਜਪਣਾ ਪੈਣਾ ਹੈ, ਕਿਰਤ ਕਰਨੀ ਪੈਣੀ ਹੈ, ਵੰਡ ਕੇ ਛਕਣਾ। ਤਾਂ ਕਿਰਤ ਕਰਦਿਆਂ ਉਹਨਾਂ ਨੇ ਮੋਦੀ ਖਾਨਾ ਵੀ ਚਲਾਇਆ ਤੇ ਮੋਦੀ ਖਾਨੇ ਦੇ ਵਿੱਚ ਉਹਨਾਂ ਨੇ ਚੌਦਾਂ ਸਾਲ ਤੇਰਾਂ ਤੇਰਾਂ ਤੋਲਿਆ। ਉਹ ਮੈਂ ਜ਼ਿਆਦਾ ਲੰਮਾ ਚੌੜਾ ਨਾ ਜਾਵਾਂ, ਕਿਉਂਕਿ ਆਪਾਂ ਨੂੰ ਇੱਕ ਜਨਮ ਦੇ ਵਿੱਚ ਤਾਂ ਆਪਾਂ ਇਹ ਵਿਆਖਿਆ ਕਰਨੀ ਬਹੁਤ ਔਖੀ ਆ। ਸੋ ਮੈਂ ਮੋਦੀ ਖਾਨੇ ਤੇ ਥੋੜੀਆਂ ਦੋ ਚਾਰ ਲਾਈਨਾਂ ਕਵਿਤਾ ਤੁਹਾਨੂੰ ਸੁਣਾਉਣੀ ਹੈ ਕਿ ਉਹਨਾਂ ਨੇ ਤੇਰਾਂ ਤੇਰਾਂ ਕਿਸ ਤਰ੍ਹਾਂ ਤੋਲਿਆ। ਵੇਖੋ ਸਤਿਗੁਰੂ ਨਾਨਕ ਬੈਠੇ ਮੋਦੀ ਖਾਨਾ ਖੋਲ, ਵੇਖੋ ਸਤਿਗੁਰੂ ਨਾਨਕ ਬੈਠੇ ਮੋਦੀ ਖਾਨਾ ਖੋਲ, ਹੱਥ ਵਿੱਚ ਤੱਕੜੀ ਭਰ ਭਰ ਛਾਪੇ, ਮੁਖੋਂ ਰਹੇ ਨੇ ਬੋਲ, ਸੰਗਤੇ ਵਾਹਿਗੁਰੂ ਵਾਹਿਗੁਰੂ ਬੋਲ, ਸੰਗਤੇ ਵਾਹਿਗੁਰੂ ਵਾਹਿਗੁਰੂ ਬੋਲ। ਬਨ ਬਨ ਪੰਡਾ ਆਪ ਗੁਰੂ ਜੀ ਸਿਰ ਝੁਕਾਈ ਜਾਂਦੇ ਨੇ, ਬਿਨ ਪੈਸੇ ਦੇ ਹਰ ਇੱਕ ਨਾਲ ਦਰਦ ਵੰਡਾਈ ਜਾਂਦੇ ਨੇ। ਬਨ ਬਨ ਪੰਡਾ ਆਪ ਗੁਰੂ ਜੀ ਸਿਰ ਝੁਕਾਈ ਜਾਂਦੇ ਨੇ, ਬਿਨ ਪੈਸੇ ਦੇ ਹਰ ਇੱਕ ਨਾਲ ਦਰਦ ਵੰਡਾਈ ਜਾਂਦੇ ਨੇ। ਵਾਹਿਗੁਰੂ ਨਾਮ ਜਪਾਈ ਜਾਂਦੇ, ਕਰਦੇ ਬਚਨ ਅਮੋਲ, ਹੱਥ ਵਿੱਚ ਤੱਕੜੀ ਭਰ ਭਰ ਛਾਪੇ, ਮੁਖੋਂ ਰਹੇ ਨੇ ਬੋਲ, ਸੰਗਤੇ ਵਾਹਿਗੁਰੂ ਵਾਹਿਗੁਰੂ ਬੋਲ। ਕੋਈ ਤਾਂ ਆਖੇ ਸਤਿਗੁਰੂ ਆਟਾ ਮੇਰੀ ਝੋਲੀ ਪਾਓ, ਸਤਿਨਾਮ ਦੇ ਛਾਪੇ ਸਤਿਗੁਰੂ ਏਕੜ ਵੀ ਉਲਟਾਓ।
ਨਜ਼ਰ ਮਿਹਰ ਦੀ ਕਰਕੇ ਤੱਕੋ, ਸੰਗਤ ਖੜੀ ਹੈ ਕੋਲ। ਨਜ਼ਰ ਮਿਹਰ ਦੀ ਕਰਕੇ ਤੱਕੋ, ਸੰਗਤ ਖੜੀ ਹੈ ਕੋਲ। ਹੱਥ ਵਿੱਚ ਤੱਕੜੀ ਭਰ ਭਰ ਸ਼ਬਦ, ਮੁਖੋਂ ਰਹੇ ਨੇ ਬੋਲ। ਸੰਗਤੇ ਵਾਹਿਗੁਰੂ ਵਾਹਿਗੁਰੂ ਬੋਲ, ਸੰਗਤੇ ਵਾਹਿਗੁਰੂ ਵਾਹਿਗੁਰੂ ਬੋਲ। ਦੁਨੀਆ ਟੁੱਟ ਕੇ ਪੈ ਗਈ ਸੀ ਉਸ ਹੱਟੀ ਨੂੰ ਸਾਰੀ, ਸੌਦਾ ਪੂਰਾ ਤੋਲੀ ਜਾਂਦੇ ਕਲਯੁਗ ਦੇ ਅਵਤਾਰੀ। ਦੁਨੀਆ ਟੁੱਟ ਕੇ ਪੈ ਗਈ ਸੀ ਉਸ ਹੱਟੀ ਨੂੰ ਸਾਰੀ, ਸੌਦਾ ਪੂਰਾ ਤੋਲੀ ਜਾਂਦੇ ਕਲਯੁਗ ਦੇ ਅਵਤਾਰੀ। ਸੁਣਿਆ ਸਾਰੇ ਜੱਗ ਦੇ ਤਾਈਂ ਸੱਚ ਦਾ ਤੱਕੜ ਤੋਲ, ਹੱਥ ਵਿੱਚ ਤੱਕੜੀ ਭਰ ਭਰ ਸ਼ਬਦ, ਮੁਖੋਂ ਰਹੇ ਨੇ ਬੋਲ। ਸੰਗਤੇ ਵਾਹਿਗੁਰੂ ਵਾਹਿਗੁਰੂ ਬੋਲ, ਸੰਗਤੇ ਵਾਹਿਗੁਰੂ ਵਾਹਿਗੁਰੂ ਬੋਲ। ਦੌਲਤ ਖਾਂ ਲੋਧੀ ਨੂੰ ਆ ਕੇ ਕਿਸੇ ਸ਼ਿਕਾਇਤ ਲਗਾਈ, ਦੌਲਤ ਖਾਂ ਲੋਧੀ ਨੂੰ ਆ ਕੇ ਕਿਸੇ ਸ਼ਿਕਾਇਤ ਲਗਾਈ। ਗੁਰੂ ਨਾਨਕ ਵੱਡ ਤੋਲੀ ਜਾਂਦੇ ਸਾਰੀ ਹੱਟ ਲੁਟਾਈ। ਗੁਰੂ ਨਾਨਕ ਵੱਡ ਤੋਲੀ ਜਾਂਦੇ ਸਾਰੀ ਹੱਟ ਲੁਟਾਈ। ਜਦ ਲੋਧੀ ਨੇ ਆ ਕੇ ਤੱਕਿਆ ਭਰੇ ਭੰਡਾਰੇ ਕੋਲ, ਜਦ ਲੋਧੀ ਨੇ ਆ ਕੇ ਤੱਕਿਆ ਭਰੇ ਭੰਡਾਰੇ ਕੋਲ। ਭਰ ਭਰ ਤੱਕੜੀ ਭਰ ਭਰ ਸ਼ਬਦ, ਮੁਖੋਂ ਰਹੇ ਨੇ ਬੋਲ। ਸੰਗਤੇ ਵਾਹਿਗੁਰੂ ਵਾਹਿਗੁਰੂ ਬੋਲ, ਸੰਗਤੇ ਵਾਹਿਗੁਰੂ ਵਾਹਿਗੁਰੂ ਬੋਲ। ਵੇਖੋ ਸਤਿਗੁਰੂ ਨਾਨਕ ਬੈਠੇ ਮੋਦੀ ਖਾਨਾ ਖੋਲ, ਵੇਖੋ ਸਤਿਗੁਰੂ ਨਾਨਕ ਬੈਠੇ ਮੋਦੀ ਖਾਨਾ ਖੋਲ। ਹੱਥ ਵਿੱਚ ਤੱਕੜੀ ਭਰ ਭਰ ਸ਼ਬਦ, ਮੁਖੋਂ ਰਹੇ ਨੇ ਬੋਲ। ਸੰਗਤੇ ਵਾਹਿਗੁਰੂ ਵਾਹਿਗੁਰੂ ਬੋਲ, ਸੰਗਤੇ ਵਾਹਿਗੁਰੂ ਵਾਹਿਗੁਰੂ ਬੋਲ, ਸੰਗਤੇ ਵਾਹਿਗੁਰੂ ਵਾਹਿਗੁਰੂ ਬੋਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।